ਬਟਾਲਾ ਪੁਲਿਸ ਨੇ ਚੈਨਸ ਅਤੇ ਅਜਰਾਤਾ ਸਮਾਨ ਖਰੀਦਣ ਵਾਲੇ ਸੰਯਾਰੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸਬੰਧਿਤ ਪ੍ਰੈਸ ਵਾਰਤਾ ਦੌਰਾਨ ਐਸ்சி ਸੀਟੀ ਸੰਜੀਵ ਸ਼ਰਮਾ ਨੇ ਦੱਸਿਆ ਕਿ ਬੀਤੇ ਦਿਨਾਂ ਦਰਮਿਆਨ ਬਟਾਲਾ ਸਿਟੀ ਦੀ ਅੰਦਰ ਚੈਨ ਅਤੇ ਵਾਲੀਆਂ ਸੰਯਾਰਾਂ ਦੀ ਘਟਨਾਵਾਂ ਨੂੰ ਅਲਜਾਮ ਦਿੱਤਾ ਜਾ ਰਿਹਾ ਸੀ ਜਿਸ ਤੇ ਬਟਾਲਾ ਸਿਟੀ ਦਾ ਸਿਵਲ ਫੋਰਸ ਦੀ ਟੀਮਾਂ ਨੇ ਮਿਲ ਕੇ ਤਬਦੀਖ ਕਰਦੇ ਹੋਏ ਦੋ ਸੰਯਾਰਾਂ ਨੂੰ ਤਬਕੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਗিন্নਾ ਕੋਲੋਂ ਪੁਲਿਸ ਦਰਾਂਨ ਕਬੂਲ ਕੀਤਾ ਕਿ ਉਹਨਾਂ ਵੱਲੋਂ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਅਤੇ ਸੋਨੇ ਦੀਆਂ ਥੋਈਆਂ ਚੈਨਾ ਤੇ ਵਾਲੀਆਂ ਬਟਾਲਾ ਦੇ ਹੀ ਇੱਕ ਸਨਿਆਰੇ ਨੂੰ ਵੇਚਿਆ ਹਨ ਪੁਲਿਸ ਨੇ ਉਕਤ ਸਨਿਆਰੇ ਨੂੰ ਕਾਬੂ ਕਰ ਲਿਆ ਹੈ ਅਤੇ ਖੋਇਆ ਹੋਇਆ ਸੋਨੇ ਦਾ ਸਮਾਨ ਵੀ ਬਰਾਮਦ ਕਰ ਲਿਆ ਗਿਆ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਦੇ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨਿਚਿੰਗ ਦੀਆਂ ਵਾਲੀਆਂ ਸਨਿਚਿੰਗ ਬਜ਼ੁਰਗੋਂ ਤੋਂ ਜਾਂ ਦੂਸਰੇ ਆਉਟਾਂ ਤੋਂ ਇਦਾਂ ਦੀਆਂ ਵਾਰਦਾਤਾਂ ਹੋਈਆਂ ਜਿਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ دہشت ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੈ ਉਹਦੇ ਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 ਪੰਜ ਵਜੇ ਬੁੱਗੂ ਦੇ ਹਸਪਤਾਲ ਦੇ ਮਜਦੀਕ ਉਦੀ ਵਾਲੀ ਹੋਈ ਸੀ ਉੱਥੋਂ ਸਨੇਚਰਿੰਗ ਫਿਰ ਉੱਥੋਂ ਥੋੜਾ ਅਸੀਂ ਐਕਟਿਵ ਹੋਏ ਸੀਸੀਟੀਵੀ ਖੰਗਾਲੇ ਸਾਰੇ ਆਪਾਂ ਦੇਖੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤੱਲਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨਾਂ ਦੇ ਵਿੱਚ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ 'ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਤੇ ਵਿੱਚ ਸੀਆਈਏ ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕੇ ਸਾਹ ਨੇ ਸਾਰਿਆਂ ਨੂੰ ਆਪਣੇ ਆਪਣੇ ਐਸਐਸਪੀ ਸਾਹਮਣੇ ਡਿਊਟੀਆਂ ਵੰਡ ਦਿਆ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ ਐਸਐਸਪੀ ਸਾਹਿਬ ਹੀ ਇਸ ਕਹਿੰਦੇ ਕਿ ਭਈ ਇਹ ਕਰਨੀ ਹੀ ਕਰਨੀ ਹੈ ਟ੍ਰੇਸ ਕੁਝ ਹੋ ਜਾਵੇ ਉਹ ਤੀਂਆ ਬਣ ਗਈਆਂ ਜੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਫੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁਛਕਿਛ ਕੀਤੀ ਤੇ ਪੁਛਕਿਛ ਚ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਕਿਤੇ ਕਰੀਬ ਸਿਵਲੈਂਡੀਅਮ ਵਾਰਦਾਤਾ ਮੰਨੀਆਂ ਉਹਦੇ ਵਿੱਚ ਇੱਕ ਜੋ ਚੈਨੀ ਗਈ ਸੀ ਜੀ ਉਹਦੇ ਵਿੱਚ 2 ਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਤੇ ਆਪਦੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੀ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ ਪੰਜ ਉਹ ਤੋਂ ਪੰਜ ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀ ਫਿਰ ਜਦੋਂ ਨਜੀਰ ਪੁੱਛ ਕੇ ਚ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਵਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਇਨ ਵਾਲੇ ਮੁਕੱਦਮੇ 'ਚ ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾੜਨੇ ਆ ਉਹਦੀ ਉਹਦੀ ਪ੍ਰੋਡਕਸ਼ਨ ਮਲਣ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਆ ਅਸੀਂ ਤੇ ਉ ਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਕਿਛ ਹੋਏਗੀ ਤੇ ਇਹ ਵੀ ਸਾਡੇ ਧਿਆਨ ਚ ਹੈ ਕਿ ਸ਼ਹਿਰ ਦੇ ਜਿਹੜੇ ਹੋਰ ਸਨੇਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਹੋਣ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਧ ਜਾਂਦਾ ਜਿਸ ਤਰ੍ਹਾਂ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਬਿਲਾਈਜ਼ਡ ਕਹ ਲੋ ਜਾਂ ਦੂਸਰੇ ਕਿ ਇਸ ਪਾਸੇ ਉਹਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਉਹ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁ联ਰਸ ਸਾਰੇ ਜੁ联ਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਅਤੇ ਬਟਾਲਾ ਸ਼ਹਿਰ ਦੇ ਵਿੱਚ ਜੁ联ਰ ਅਸੋਸੀਏਸ਼ਨ ਬੜੀ ਤਗੜੀ ਬਣ ਨਾਮੀ ਜੁ联ਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾਂ ਪੇਸ਼ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਪੇਸ਼ ਹੋਈਆਂ ਜਿਹੜੇ ਦੋ ਕੁ ਜਿਹੜੇ ਪੜੇ ਨੇ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਆ ਕ੍ਰਿਮੀਨਲ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਤੱਕ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੇ ਸੀ ਤੇ ਫੈਮਿਲੀ ਦੇ ਵਿਲੇ ਹੀ ਨੇ ਜੀ ਕੁਝ ਦੱਸਿਆ ਨਾ ਪਟਾਲੇ ਕੀ ਕਰਦੇ ਸੀ ਕਿ ਆਹ ਨਹੀਂ ਬਟਾਲੇ ਬਟਾਲੇ ਹਜੇ ਤੱਕ ਦੇ ਹਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਸਿਵਲ ਦੋਵੇਂ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਡਿਊਲ ਬਣੇ ਨਹੀਂ ਨਹੀਂ ਯਾਰ ਦੋਸਤ ਨੇ ਇਹਦੀ ਇਹ ਜਿਹੜਾ ਜੁੜੀ ਕੇਸ ਨਾਲ ਜਿਹੜਾ ਜਿਹੜਾ ਹਾਂਜੀ ਦੱਸਣੇ ਆਲਾ ਇਸ ਕੇਸ ਦੇ ਵਿੱਚ ਉਹ ਵੀ ਦੱਸ ਕਰ ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ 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 ਵੀ ਉਜੋਲਾ ਹੰਡਾ ਜੀ ਇੱਥੋਂ ਸ਼ਹਿਰ ਦੇ ਉਹਨੂੰ ਉਹ ਕਿੰਨਾ ਸਾਮਾਨ ਲੈ ਚੁੱਕਿਆ ਜੀ ਹਜੇ ਤੱਕ ਤੋੜਾ ਹਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਾਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ ਜਿਹੜਾ ਉਜੋਲਾ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਤੋੜੀ ਦਾ ਸਾਮਾਨ ਲੈ ਰਿਹਾ ਤੇ ਉਜੋਲਾ ਹੰਡੇ ਤੋਂ ਹਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਕੁਝ ਕਿਸੇ ਪਹਿਲੇ ਮੁਕਦਮੇ ਵਿੱਚ ਦੇ ਪਾਂਜੀ ਹੋਈਆਂ ਸੀ ਦੂਸਰੇ ਸੌਦਨੇ ਤੇ ਵੀ ਚਾਹੀ ਅਸੀਂ ਲਿਆ ਰਹੋਗੇ ਥੋੜੇ ਜਿਹੇ ਸਮਾਨ ਦਾ ਸੌਦਾ ਕਿਤਾ ਹੁੰਦਾ ਸੀ ਇਹਨਾਂ ਦਾ ਨਹੀਂ ਆਪ ਹੀ ਕੱਢੇ ਸੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਿਨੇਚਰ ਹੋਣਗੇ ਜਿਹੜੇ ਸ਼ਾਇਦ ਦੂਸਰੇ ਸਿਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫੁਲਾਣੀ 10 ਪਾਦੀ ਦੀ ਹੈ ਕੋਈ ਉਹ ਸਮਾਨ ਟੋਲ ਟੋਲ ਭਾਅ ਦਾ ਕੀ ਕਰਦੇ ਹੁੰਦੇ ਟੋਲ ਭਾਅ ਦੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ ਉਹ ਜਿਹੜੀ ਆਈ ਗੱਲ ਨਹੀਂ ਕਿ ਸਾਹਮਣੇ ਉਹ ਚੀਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਨਾ ਗੱਲ ਹੋਈ ਸੀ ਇਸ ਸਪਰੇਸ ਹੋਗਾ ਪੁਲਿਸ ਤਹ ਤੱਕ ਇਹ ਸੁਣਿਆ ਅਰੇ ਹਾਂ ਜੀ ਹਾਂ ਜੀ ਕਿੰਨੀ 98 ਦੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣੀ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਿਨੇਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਕੋਈ ਜਸਟ ਜਦੋਂ ਫੜੇ ਜਾਂਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਸੱਖਾਂ ਸੰਗਤ ਹੁੰਦੀ ਹੈ ਉੱਥੇ ਅਵੇਅਰਨੈਸ ਤੋਂ ਜ਼ਿਆਦਾ ਮੌਸਮ ਅਵੇਅਰਨੈਸ ਦੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਤੇ ਰਸ਼ਵਤ ਤੁਹਾਨੂੰ ਇਨਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚਿੰਗ ਦੀ ਘਟ ਤੇ ਚੋਰੀ ਜਿਹੜੀ ਜੇਬ ਪਤਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਮੁੱਦੇ ਤੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਏਵੈਲਿਊਏਟ ਅੱਜ ਕੱਲ ਦੇ ਰੇਟਾਂ ਦੀ ਕਰੀਏ ਤੇ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਜੀ ਤੁਹਾਨੂੰ 11 ਤੇ ਉਹਦੇ ਚ ਵਾਲੀਆਂ ਹੋਈਆਂ ਤੇ ਵੀ ਚੰਨੀ ਹੋਈ 1.5 ਡੋਨੇ ਦੀ ਤੇ ਕੱਲੀ ਚੰਨੀ ਸੀ ਜੀ